ਹਿੱਸਾ ਹੈ, ਉਹ ਪਵਾਇਆ ਜਾਵੇ ਤੇ ਸੈਂਟਰ ਫੈਸਲੇ ਲਵੇ। ਹੁਣ ਬੜਾ ਇੰਪੋਰਟੈਂਟ, ਬੜਾ ਮਹੱਤਵਪੂਰਨ ਕਾਗਜ਼ ਦਿਖਾਉਣ ਲੱਗਿਆ। ਮਾਣਯੋਗ ਸ਼੍ਰੀ ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਜੀ ਦੀ ਚਿੱਠੀ ਮਨਮੋਹਨ ਸਿੰਘ ਜੀ ਨੂੰ ਛੱਬੀ ਅੱਠ ਦੋ ਹਜ਼ਾਰ ਅੱਠ। ਦੁਬਾਰਾ ਦੱਸਾਂ, ਮਾਣਯੋਗ ਸਵਰਗਵਾਸੀ ਪ੍ਰਕਾਸ਼ ਸਿੰਘ ਬਾਦਲ ਜੀ ਦੀ ਚਿੱਠੀ ਮਨਮੋਹਨ ਸਿੰਘ ਜੀ ਨੂੰ, ਸੈਂਟਰ ਸਰਕਾਰ ਨੂੰ, ਉਸ ਵੇਲੇ ਦੇ ਪ੍ਰਧਾਨ ਮੰਤਰੀ ਨੂੰ, ਉਸ ਵੇਲੇ ਦੇ ਮੁੱਖ ਮੰਤਰੀ ਨੇ ਲਿਖੀ। ਉਹਦਾ ਵਿਸ਼ਾ ਕੀ ਹੈ? No objection certificate for granting central status to Punjab University Chandigarh. ਇਹ ਲਿਖਿਆ ਜੀ ਉਹਨਾਂ ਨੇ ਕਿ ਸਾਨੂੰ ਕੋਈ ਆਬਜੈਕਸ਼ਨ ਨਹੀਂ, ਇਹਨੂੰ ਸੈਂਟਰਲ ਯੂਨੀਵਰਸਿਟੀ ਬਣਾ ਦਿਓ ਜੀ ਚੰਡੀਗੜ੍ਹ ਨੂੰ। ਨਾਲ ਉਹਨਾਂ ਨੇ ਇਹ ਵੀ ਲਿਖਿਆ, ਕਹਿੰਦੇ I am hereby advised to the convey that the state government of Punjab has no objection if Punjab University is made central university. ਕਹਿੰਦੇ this is no objection certificate is without prejudice to the state of Punjab getting one central university and world class central university already announced. This is forward to further necessary action, please. ਸੋ ਕਿਰਪਾ ਕਰਕੇ ਅਕਾਲੀ ਦਲ ਤੇ ਇਹ ਚੀਜ਼ ਚੋਂ ਹੁਣ ਨਿਕਲ ਜੇ ਬਾਹਰ। ਉਹ ਉਹਨਾਂ ਦੇ ਜਿਹੜੇ ਸਪੋਕਸਪਰਸਨ ਜੇ ਉਹ ਉਹ ਸ਼ਾਮ ਅੱਠ ਵਜੇ ਤੱਕ ਜਿਹੜੀ ਡਿਬੇਟਾਂ ਡਿਬੂਟਾਂ ਹੋਣਗੀਆਂ, ਉਹਦੇ 'ਚ ਆਪਣੀ ਗੱਪ ਗੁੱਪ ਤਿਆਰ ਕਰ ਲੈਣ ਕਿ ਇਹ ਕਦੋਂ ਲਿਖੀ ਸੀ ਜੀ, ਇਹ ਉਦੋਂ ਹੀ ਲਿਖੀ ਸੀ ਜੀ, ਇਹ ਉਦੋਂ ਹਾਲਾਤ ਇਹ ਸੀ ਜੀ, ਜੋ ਮਰਜ਼ੀ ਸੀ। ਇਹ ਚਿੱਠੀ ਉਹਨਾਂ ਨੂੰ ਜਾਰੀ ਕਰ ਦੂੰਗਾ, ਮੀਡੀਆ ਨੂੰ ਵੀ ਜਾਰੀ ਕਰ ਦਾਂਗੇ। ਛੱਬੀ ਅੱਠ ਦੋ ਹਜ਼ਾਰ ਅੱਠ ਨੂੰ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਉਸ ਵੇਲੇ ਦੇ ਤਤਕਾਲੀਨ ਮੁੱਖ ਮੰਤਰੀ ਨੇ ਤਤਕਾਲੀਨ ਪ੍ਰਧਾਨ ਮੰਤਰੀ ਨੂੰ ਲਿਖਿਆ ਕਿ ਸਾਨੂੰ ਕੋਈ ਆਬਜੈਕਸ਼ਨ ਨਹੀਂ ਜੀ ਕਿ ਸੈਂਟਰ ਯੂਨੀਵਰਸਿਟੀ ਜਿਹਨੂੰ ਬਣਾਤਾ ਜਾਵੇ। ਜਿਹੜੇ ਕੱਲ ਮੈਨੂੰ ਕਹਿੰਦੇ ਸੀ ਮੁੱਖ ਹਰਿਆਣੇ ਵਾਲਿਆਂ ਨਾਲ ਥੋੜ੍ਹਾ ਜਿਹਾ ਸਾਵਧਾਨੀ ਨਾਲ ਮਿਲਿਆ ਕਰੋ, ਇਹ ਤੁਹਾਨੂੰ ਐਂ ਕਰਨਾ, ਕਿਰਪਾ ਕਰਕੇ ਉਹ ਮੈਨੂੰ ਨਾ ਦੱਸਣ ਸਾਵਧਾਨੀ ਕਿਹੜੀ ਵਰਤਣੀ ਹੈ, ਕਿਉਂਕਿ ਆਲਰੇਡੀ ਉਹ ਇਹ ਇਹ ਜਿਹੜਾ ਸੜਕਾਂ ਤੇ ਲਿਖਿਆ ਹੁੰਦਾ ਉਹਨੂੰ ਸਹੀ ਸਾਬਤ ਕਰ ਚੁੱਕੇ ਨੇ ਕਿ ਸਾਵਧਾਨੀ ਹਟੀ ਦੁਰਘਟਨਾ ਘਟੀ। ਤੋ ਇਹਨਾਂ ਦੀ ਸਾਵਧਾਨੀ ਹਟ ਚੁੱਕੀ ਹੈ ਤੇ ਦੁਰਘਟਨਾ ਇਹਨਾਂ ਦੀ ਚਿੱਠੀ 'ਚ ਘਟ ਚੁੱਕੀ ਹੈ। ਇਹ ਤਾਂ ਸਾਂਭ ਦਿਓ ਜੀ, ਅਕਾਲੀ ਦਲ ਸਾਂਭ ਦਿਓ ਜੀ ਉੱਧਰ। ਆ ਜਾਓ ਜੀ, ਹੁਣ ਕਾਂਗਰਸ ਤੇ ਆਉਂਦੇ ਹਾਂ। ਆਹ ਉੱਥੇ ਰੱਖ ਦਿਓ ਜੀ। ਹਾਂਜੀ, ਨੰਬਰ ਦੋ, ਨਹੀਂ ਮੈਂ ਸੱਚ ਦੱਸੂ ਸਾਰਿਆਂ ਨੂੰ, ਲੋਕਾਂ ਨੂੰ ਅੱਜ ਇਹਨਾਂ ਨੇ ਕੀ ਕੀ ਕਿੱਥੋਂ ਕਿੱਥੋਂ ਅੰਦਰ ਖਾਤੇ ਸਾਈਨ ਹੋਰ ਕੀਤੇ, ਬਾਹਰ ਆ ਕੇ ਬਿਆਨ ਹੋਰ ਦਿੱਤੇ। ਫੇਰ ਆ ਗਿਆ ਜੀ, ਅਸੀਂ ਜਦੋਂ ਇਹ ਗੱਲ ਚੱਲੀ, ਸਾਡੀ ਸਰਕਾਰ ਬਣੀ, ਤਾਂ ਦੋ ਲੈਟਰ ਮੈਂ ਲਿਖੇ ਜੀ, ਇੱਕ ਅਮਿਤ ਸ਼ਾਹ ਜੀ ਨੂੰ ਇਹ ਹੈ ਜੀ, ਤਰੀਕ ਦੱਸ ਦਿੰਦੇ, ਅੱਠ ਤਿੰਨ ਬਾਈ।
नहीं सर, अगला नेक्स्ट।
ਇਹ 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 ਪਹਿਲਾਂ ਵਾਲੇ ਦਾ, ਅਮਿਤ ਸ਼ਾਹ ਜੀ ਵਾਲਾ, ਇਹ ਧਰਮਿੰਦਰ ਪ੍ਰਧਾਨ ਜੀ ਵਾਲਾ।
आपके पास
ਮੈਂ ਮੈਂ ਮੇਰੇ ਕੋਲ ਹੀ ਦੋ ਲੈਟਰ, ਇੱਕ ਮਿੰਟ, ਆਪ ਆਪ ਕਿਉਂਕਿ ਅੱਜ ਸਾਰੇ ਕਾਗਜ਼ਾਂ ਸਮੇਤ, ਸਬੂਤਾਂ ਸਮੇਤ ਆਪਾਂ ਗੱਲ ਕਰਦੇ ਹਾਂ ਤਾਂ ਕਿ ਇਹ ਲੋਕਾਂ ਨੂੰ ਪਤਾ ਲੱਗ ਸਕੇ। ਇਹ ਵੀ ਇਹ ਵੀ ਇਹ ਉਹਨਾਂ ਦੀ ਲਿਖੀ ਹੋਈ ਹੈ,
दो लेटर लिखा है सर, ਧਰਮਿੰਦਰ ਪ੍ਰਧਾਨ ਨੂੰ, ਇੱਕ ਅਮਿਤ ਸ਼ਾਹ ਨੂੰ ਲਿਖੇ।
ਧਰਮਿੰਦਰ ਪ੍ਰਧਾਨ ਜੀ ਨੂੰ ਲਿਖੀ ਹੈ ਮੈਂ, ਇੱਕ ਧਰਮਿੰਦਰ ਪ੍ਰਧਾਨ ਜੀ ਨੂੰ ਲਿਖੀ ਹੈ ਚਿੱਠੀ ਤੇ ਇੱਕ ਅਮਿਤ ਸ਼ਾਹ ਜੀ ਨੂੰ। Retaining status of Punjab University as interstate body corporate as envisaged in the Punjab Reorganization Act nineteen sixty-six। ਅਸੀਂ ਚਿੱਠੀ ਲਿਖ ਰਹੇ ਹਾਂ ਅਮਿਤ ਸ਼ਾਹ ਜੀ ਨੂੰ, ਲੰਬੀ ਚੌੜੀ ਚਿੱਠੀ ਹੈ, ਕਿ ਜੀ ਇਹਨੂੰ ਤੁਸੀਂ ਸੈਂਟਰਲ ਯੂਨੀਵਰਸਿਟੀ ਬਣਾਉਣ ਦੀ ਕੋਸ਼ਿਸ਼ ਨਾ ਕਰੋ, ਇਹ ਇੰਟਰਸਟੇਟ ਬਾਡੀ ਹੈ। ਉੱਨੀ ਸੌ ਛਿਆਹਠ ਦਾ ਜਿਹੜਾ ਪੰਜਾਬ ਜਦੋਂ ਪੁਨਰਗਠਨ ਹੋਇਆ ਸੀ, ਉਹਦਾ ਜਿਹੜਾ ਐਕਟ ਹੈ ਉਹਦੇ ਮੁਤਾਬਕ। ਇੱਕ ਧਰਮਿੰਦਰ ਪ੍ਰਧਾਨ ਜੀ ਉਸ ਵੇਲੇ ਸੀਗੇ ਮਿਨਿਸਟਰ, ਫਿਰ ਅਮਿਤ ਸ਼ਾਹ ਜੀ ਸੀ। ਅਸੀਂ ਆਹ ਦੋ ਚਿੱਠੀਆਂ ਲਿਖੀਆਂ। ਉਹ ਤੋਂ ਬਾਅਦ ਕੀ ਹੋਇਆ ਜੀ, ਅਸੀਂ ਵਿਧਾਨ ਸਭਾ ਦੇ ਵਿੱਚ ਤੀਹ ਛੇ ਨੂੰ, ਤੀਹ ਛੇ ਬਾਈ
Last page, last page.
ਆਹ ਰੈਜ਼ੋਲੂਸ਼ਨ ਪਾਸ ਕਰ ਲਿਆ ਜੀ ਵਿਧਾਨ ਸਭਾ 'ਚ ਪੰਜਾਬ ਵਿੱਚ। ਉਹ ਰੈਜ਼ੋਲੂਸ਼ਨ ਦੇ ਵਿੱਚ ਅਸੀਂ ਕਿਹਾ ਕਿ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਵਿੱਚ, ਪੰਜਾਬ ਯੂਨੀਵਰਸਿਟੀ ਦੀ ਗਵਰਨਿੰਗ ਬਾਡੀ ਦੇ ਵਿੱਚ ਘੁਸਪੈਠ ਕੀਤੀ ਜਾ ਸਕੇ ਕਿਸੇ ਨਾ ਕਿਸੇ ਤਰੀਕੇ ਨਾਲ ਸੈਂਟਰ ਦੀ। ਅਸੀਂ ਰੈਜ਼ੋਲੂਸ਼ਨ ਪਾਸ ਕੀਤਾ ਕਿ ਇਹ ਬਿਲਕੁਲ ਸੇਮ ਰਹੂਗੀ ਬਾਡੀ, ਡਿਸੀਜਨ ਮੇਕਿੰਗ ਬਾਡੀ 'ਚ ਕੋਈ ਚੇਂਜ ਨਹੀਂ ਕਰ ਸਕਦੇ, ਸਟਰਕਚਰ 'ਚ ਕੋਈ ਚੇਂਜ ਨਹੀਂ ਕਰ ਸਕਦੇ। ਇਸ ਕਰਕੇ ਇਹ ਜਿਹੜੀ inter state corporation, inter state body ਹੈ, ਉਹ ਇਸ ਤਰ੍ਹਾਂ ਕਾਇਮ ਰਹੂਗੀ, ਇਹ ਛੇੜਛਾੜ ਨਹੀਂ ਕੀਤੀ ਜਾ ਸਕਦੀ। ਅਸੀਂ ਰੈਜ਼ੋਲੂਸ਼ਨ ਪਾਸ ਕਰ ਲਿਆ। ਮੈਂ ਤੁਹਾਨੂੰ ਸਟੈਪ ਬਾਈ ਦੱਸ ਰਿਹਾ। ਅਗਸਤ ਦੋ ਹਜ਼ਾਰ ਬਾਈ ਚ ਕਾਂਗਰਸ ਦੀ ਇੱਕ ਮਹਿਲਾ ਵਿਧਾਇਕ ਹੈ, ਹੁਣ ਇੱਥੇ ਕਾਂਗਰਸ ਆਊਗੀ, ਅਕਾਲੀ ਦਲ ਤਾਂ ਉਹ ਪਿਆ, ਕਾਂਗਰਸ ਵੀ ਆਊਗੀ ਇੱਥੇ। ਕਾਂਗਰਸ ਦੀ ਇੱਕ ਮਹਿਲਾ ਵਿਧਾਇਕ ਹਰਿਆਣੇ ਤੋਂ ਅਗਸਤ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਮਤਾ ਲੈ ਕੇ ਆਉਂਦੀ ਹੈ ਵਿਧਾਨ ਸਭਾ 'ਚ ਕਿ ਹਰਿਆਣੇ ਦੇ ਸੈਨੇਟ ਤੇ ਹਰਿਆਣੇ ਦੇ ਕਾਲਜਾਂ ਨੂੰ ਵੀ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟ ਕੀਤਾ ਜਾਵੇ।
ਜਿਹਨੂੰ ਕਿ ਸਰਬਸੰਮਤੀ ਨਾਲ ਪਾਸ ਕਰ ਲਿਆ ਜਾਂਦਾ ਹੈ। ਸੋ ਇਹਦਾ ਮਤਲਬ ਕਾਂਗਰਸ ਵੀ ਆ ਗਈ ਵਿੱਚ। ਹੁਣ ਕਾਂਗਰਸ ਵੀ ਕਾਂਗਰਸ ਨੇ ਵੀ ਕਿਹਾ ਵੀ ਇਹਨੂੰ ਸੈਂਟਰਲ ਯੂਨੀਵਰਸਿਟੀ ਬਣਾ ਦਿਓ। ਤੇ ਇਹ ਕੱਲ ਮੈਨੂੰ ਫੇਰ ਕਹਿੰਦੇ ਸੀ, ਕਹਿੰਦੇ ਥੋੜਾ ਜਿਹਾ ਧਿਆਨ ਨਾਲ ਜਾਇਓ, ਪੰਜਾਬ ਦੇ ਹੱਕ ਨਾ ਕਿਤੇ ਉੱਥੇ ਕੋਈ ਹੱਕਾਂ ਤੇ ਡਾਕਾ ਨਾ ਪੈ ਜੇ। ਇਹ ਜਿਹੜੇ ਬਾਹਰ ਡਾਕੂ ਬੈਠੇ ਐ, ਜਿਹੜੇ ਅੰਦਰੋਂ ਪਹਿਲਾਂ ਉਹਨੂੰ ਡਾਕੇ ਮਾਰ ਕੇ ਸਾਈਨ ਕਰ ਕਰ ਆਏ, ਉਹਨਾਂ ਦਾ ਫਿਰ ਕੌਣ ਦੱਸਦਾ? ਜੇ ਕੋਈ ਹੋਰ ਹੁੰਦਾ ਦੱਸਦਾ ਕੋਈ ਅੰਦਰ ਆ ਸਾਈਨ ਕਰਕੇ ਆਏ ਨੇ। ਸੋ ਇਹ ਆਪਾਂ ਕਾਂਗਰਸ ਨੂੰ ਵੀ ਰੱਖਦੇ ਨੇ ਉੱਧਰ। ਹੁਣ ਆਉਂਦੇ ਆਪਾਂ ਮੁੱਦੇ ਤੇ। ਮੁੱਦਾ ਇਹ ਹੈ, ਇੱਕ ਸੌ ਪਚੱਤਰ ਕਾਲਜ ਨੇ ਅਬੋਹਰ ਫਾਜ਼ਿਲਕਾ ਤੱਕ, ਤੀਹ ਕਾਲਜ ਯੂਟੀ ਦੇ ਨੇ। ਫੰਡਾਂ ਦੀ ਆਦੇ ਸਾਡੇ ਵੱਲੋਂ ਕੋਈ ਕਮੀ ਨਹੀਂ। ਅਸਲ ਦੇ ਵਿੱਚ ਮੁੱਦਾ ਕਦੋਂ ਉੱਠਿਆ ਇਹ? ਸੈਨੇਟ ਦੇ ਵਿੱਚ ਹਰਿਆਣੇ ਦਾ ਕੋਈ ਹੈ ਨਹੀਂ ਹੁਣ, ਕਿਉਂਕਿ ਆਖਰੀ ਗ੍ਰੈਜੂਏਟ ਉੱਨੀ ਸੌ ਤਿਹੱਤਰ ਚ ਸੀਗਾ। ਸੈਨੇਟ ਦੇ ਮੈਂਬਰ ਨਹੀਂ ਹੈਗੇ ਉਹ। ਯੂਟੀ ਤੇ ਜਾਂ ਨੋਮੀਨੇਟ ਨੇ ਜਾਂ ਯੂਟੀ ਯੂਟੀ ਦੇ ਨੇ, ਪੰਜਾਬ ਦੇ ਨੇ। ਇਹ ਇਨਡਾਇਰੈਕਟ ਐਂਟਰੀ ਭਾਲਦੇ ਆ ਪੰਜਾਬ ਦੀ ਇਮੋਸ਼ਨਲ, ਪੰਜਾਬ ਦੇ ਲੋਕਾਂ ਨਾਲ ਇਮੋਸ਼ਨਲ, ਸਾਹਿਤਿਕ, ਕਲਚਰਲ ਤੌਰ ਤੇ ਜੁੜੀ ਹੋਈ ਯੂਨੀਵਰਸਿਟੀ ਦੇ ਵਿੱਚ। ਤਾਂ ਅਸੀਂ ਅੱਜ ਉਹਨਾਂ ਨੂੰ ਕਿਹਾ ਕਿ ਸਾਡੇ ਵੱਲੋਂ ਕੋਰੀ ਨਾਂਹ ਹੈ, ਅਸੀਂ ਕਿਸੇ ਕਾਲਜ ਨੂੰ ਹਰਿਆਣੇ ਦੇ ਨੂੰ ਐਫੀਲੀਏਸ਼ਨ ਨਹੀਂ ਦੇ ਸਕਦੇ। ਉਹ ਕੁਰੂਕਸ਼ੇਤਰਾ ਯੂਨੀਵਰਸਿਟੀ, ਮੈਂ ਕਿਹਾ ਜੀ ਕੁਰੂਕਸ਼ੇਤਰਾ ਯੂਨੀਵਰਸਿਟੀ ਜਿਹੜੀ ਹੈ ਉਹ ਵਧੀਆ ਯੂਨੀਵਰਸਿਟੀਆਂ ਚੋਂ ਆਉਂਦੀ ਹੈ, ਤੁਸੀਂ ਉੱਥੋਂ ਕੀ ਗੱਲ, ਉਹ ਯੂਨੀਵਰਸਿਟੀ ਤੁਹਾਡੇ ਸਟਾਫ ਨਹੀਂ ਹੈਗਾ ਜਾਂ ਯੂਨੀਵਰਸਿਟੀ ਠੀਕ ਪੜ੍ਹਾਉਂਦੀ ਨਹੀਂ, ਇੱਧਰ ਕਿਉਂ ਆਉਣਾ ਚਾਹੁੰਦੇ ਨੇ ਬੱਚੇ ਸਾਡੇ ਵੱਲ? ਨਾ ਤੁਹਾਡਾ ਕੋਈ ਵੱਟ ਬੰਨਾ ਸਾਂਝਾ ਸਾਡੇ ਨਾਲ ਇੱਥੇ ਯੂਨੀਵਰਸਿਟੀ 'ਚ, ਤੇ ਤੁਸੀਂ ਇੱਧਰ ਕਿਉਂ ਆਉਣਾ ਚਾਹੁੰਦੇ ਹੋ? ਉਹ ਜੀ ਬਸ ਬੱਚੇ ਚਾਹੁੰਦੇ ਆ ਕਿ ਪੰਜਾਬ ਯੂਨੀਵਰਸਿਟੀ ਤੋਂ ਕਰੀਏ। ਮੈਂ ਕਹਿੰਦਾ ਤੁਸੀਂ ਕੁਰੂਕਸ਼ੇਤਰ ਯੂਨੀਵਰਸਿਟੀ ਦੀ ਇੰਨੀ ਰੈਪੂਟੇਸ਼ਨ ਵੀ ਨਹੀਂ ਬਣਾ ਸਕੇ ਕਿ ਬੱਚੇ ਚਾਹਣ ਕਿ ਅਸੀਂ ਕੁਰੂਕਸ਼ੇਤਰ ਯੂਨੀਵਰਸਿਟੀ ਦਾ ਸਰਟੀਫਿਕੇਟ ਲਈਏ। ਫਿਰ ਉਹ ਕਹਿੰਦੇ ਪੈਸੇ ਦੇਵਾਂਗੇ ਮਾਨ ਸਾਹਿਬ ਅਸੀਂ, ਇਹ ਗੱਲ ਵੀ ਕਹੀ, ਅਸੀਂ ਵਾਪਸ ਓਨੇ ਪੈਸੇ ਦੇਵਾਂਗੇ ਜਾਂ ਵੱਧ ਕਹਿ ਦਿਓ ਤੁਸੀਂ ਵੱਧ ਦੇਵਾਂਗੇ ਪੈਸੇ। ਮੈਂ ਕਿਹਾ ਜੀ ਫਿਰ ਪੈਸੇ ਦੇ ਕੇ ਤਾਂ ਫਿਰ ਤੁਸੀਂ ਕੱਲ੍ਹ ਨੂੰ ਕਹਿ ਦੋਗੇ ਪੰਜਾਬ ਦਾ ਕੀ ਰੇਟ ਰੱਖਿਆ ਤੁਸੀਂ, ਪੰਜਾਬ ਲੈ ਲਾਂਗੇ ਅਸੀਂ। ਇਹ ਪੈਸਿਆਂ ਨਾਲ ਹਿੱਸਾ ਪੈਂਦਾ ਹੁੰਦਾ ਕਿਤੇ? ਇਹ ਕੋਈ ਇਹ ਕੋਈ ਮਤਲਬ ਸੰਵਿਧਾਨਿਕ ਗੱਲਾਂ ਨੇ ਕਿ ਪੈਸੇ ਦਿੰਦੇ ਆ ਜੀ ਸਾਡਾ ਹਿੱਸਾ ਪਵਾਓ। ਇਹ ਤੋਂ ਪਹਿਲਾਂ ਇਦਾਂ ਕਰ ਚੁੱਕੇ ਨੇ ਨਾ, ਪੈਸੇ ਦੇ ਕੇ ਏਅਰਪੋਰਟ 'ਚ ਹਿੱਸਾ ਪਾ ਲਿਆ, ਹਾਲਾਂਕਿ ਲੱਗਦਾ ਨੇੜੇ ਤੇੜੇ ਕਿਤੇ ਨਹੀਂ। ਰਨਵੇ ਹੈ ਚੰਡੀਗੜ੍ਹ 'ਚ, ਟਰਮੀਨਲ ਮੋਹਾਲੀ 'ਚ ਹੈ, ਅੱਧੇ ਪੈਸੇ ਹਰਿਆਣੇ ਤੋਂ ਲੈ ਰੱਖੇ ਨੇ, ਨਾਲ ਕਹਿੰਦੇ ਜੀ ਸਾਡੇ ਵੀ ਸਾਡਾ ਵੀ ਹੈ ਜੀ। ਤੁਸੀਂ ਤੁਸੀਂ ਕਹਿੰਦੇ ਹੋ ਅਸੀਂ ਪੈਸੇ ਦੇ ਕੇ, ਸਾਡੇ ਕੋਲ ਬਹੁਤ ਪੈਸੇ ਨੇ, ਅਸੀਂ ਪੈਸੇ ਦੇ ਕੇ ਅਸੀਂ ਜਿਹੜਾ ਹਿੱਸਾ ਪਾਉਣਾ ਚਾਹੁੰਦੇ ਹਾਂ। ਤਾਂ ਇਹਨਾਂ ਦੀ ਇੱਕ ਚਿੱਠੀ ਹੈ, ਅੱਜ ਮੈਂ ਸੁਣਾਈ ਇਹਨਾਂ ਨੂੰ, ਦਿਖਾਈ, ਇੱਥੋਂ ਦਿਖਾਈ।
ਹਰਿਆਣਾ ਗਵਰਨਮੈਂਟ ਦੀ ਚਿੱਠੀ ਹੈ ਜੀ ਐਡੀਸ਼ਨਲ ਚੀਫ ਸੈਕਟਰੀ ਵੱਲੋਂ, ਗਵਰਨਮੈਂਟ ਹਰਿਆਣਾ ਵੱਲੋਂ, ਹਾਇਰ ਐਜੂਕੇਸ਼ਨ ਡਿਪਾਰਟਮੈਂਟ ਦੇ, to the Vice Chancellor of all university situated in state of Haryana। ਉਹ 'ਚ ਕੀ ਕਹਿੰਦੇ ਨੇ? ਕਹਿੰਦੇ ਸਾਡੇ ਕੋਲੇ ਪੈਸੇ ਹੈ ਨਹੀਂ, ਆਪਦੀਆਂ ਯੂਨੀਵਰਸਿਟੀਆਂ ਨੂੰ ਆਪਦਾ ਸੈਲਫ ਇੰਪਲੋਇਡ ਕਰ ਲਓ, ਜਾਂ ਆਪਦੇ ਪੈਰਾਂ ਤੇ ਭਾਰਾਂ ਸਿਰ ਕਰ ਲਓ, ਫੰਡ ਜਿੱਥੋਂ ਮਰਜ਼ੀ ਇਕੱਠਾ ਕਰੋ, ਫੀਸਾਂ ਵਧਾਓ, ਖਰਚੇ ਕਢਾਓ, ਜੋ ਮਰਜ਼ੀ ਕਰੋ, ਅਸੀਂ ਜੀ ਸਾਡੇ ਕੋਲ ਪੈਸੇ ਹੈ ਨਹੀਂ। ਅੱਜ ਮੈਂ ਇਹ ਦਿਖਾਈ ਉੱਥੇ ਹੈ ਜੀ, ਲੇਟੈਸਟ ਹੈ ਜੀ,
ਲੇਟੈਸਟ ਹੈ।
ਇਹ ਅਠਾਈ ਪੰਜ ਦੀ।
ਅਠਾਈ ਪੰਜ ਦੋ ਹਜ਼ਾਰ ਤੇਈ, ਅਠਾਈ ਮਈ। ਆਹ ਦੇਖੋ, ਮਤਲਬ ਦਸ ਦਿਨ ਪਹਿਲਾਂ, ਹਫਤਾ ਪਹਿਲਾਂ ਕਹਿ ਰਹੇ ਨੇ ਸਾਡੇ ਕੋਲ ਪੈਸੇ ਹੈ ਨਹੀਂ, ਤੇ ਸਾਨੂੰ ਕਹਿੰਦੇ ਨੇ ਸਾਡੇ ਕੋਲ ਪੈਸੇ ਲੈ ਲਓ।
ਹਫਤਾ ਹੀ ਹੋਇਆ ਜੀ।
ਫਿਰ ਨੀਅਤ 'ਚ ਖੋਟ ਨਹੀਂ ਲੱਗ ਰਿਹਾ? ਪੈਸੇ ਕਿੱਥੋਂ ਆ ਰਹੇ ਨੇ ਫਿਰ? ਇਹਦਾ ਮਤਲਬ ਪੈਸੇ ਦੇਣ ਵਾਲਾ ਵੀ ਹੋਰ ਹੈ ਕੋਈ ਵੀ। ਕਿਹੜਾ ਇੱਕ ਵਾਰੀ ਵੜ ਜਾਓ ਅੰਦਰ ਉੱਥੇ।
ਸਰ, ਕਿਸ ਲੈਵਲ ਤੇ ਹੋਈ ਮੀਟਿੰਗ ਜੀ?
ਆਹ ਇੱਕ ਮਿੰਟ ਦੱਸੀ ਜਾਣਾ ਜੀ, ਦੋ ਮੁੱਖ ਮੰਤਰੀ ਸੀ, ਇੱਕ ਇੱਕ ਗਵਰਨਰ ਸੀ, ਇਹ ਤੋਂ ਬੜਾ ਤਾਂ ਲੈਵਲ ਹੀ ਹੈ ਨਹੀਂ ਕੋਈ ਪੰਜਾਬ 'ਚ।
ਨਹੀਂ ਨਹੀਂ, ਅੱਜ ਅੱਜ ਵਾਲੀ।
ਸੋ ਇਸ ਕਰਕੇ ਖੁਦ ਕਹਿ ਰਹੇ ਨੇ ਕਿ ਸਾਡੇ ਕੋਲ ਪੈਸੇ ਨਹੀਂ ਯੂਨੀਵਰਸਿਟੀਆਂ ਨੂੰ ਦੇਣ ਨੂੰ, ਸਾਨੂੰ ਕਹਿੰਦੇ ਨੇ ਜਿੰਨੇ ਮਰਜ਼ੀ ਲੈ ਲਿਓ, ਕਿਹੜਾ ਹਿੱਸਾ ਪਾਓ। ਫਿਰ ਉਹ ਇੱਥੇ ਮੈਂ ਜਦੋਂ ਕਿਹਾ ਜੀ ਆਹ ਕਹਿੰਦੇ ਤਾਂ ਜੀ ਬਸ ਅੱਛਾ ਜੀ, ਫਿਰ ਅਸੀਂ ਕਿਹਾ
ਮਾਨ ਸਾਹਿਬ, ਹਰਿਆਣੇ 'ਚ ਵੀ ਆਪਣਾ ਮੰਤਰੀ ਚਿੱਠੀਆਂ ਕਿੱਥੋਂ ਆ ਜਾਂਦੀਆਂ?
ਹਾਂਜੀ ਹਾਂਜੀ
ਹਰਿਆਣਾ ਚਿੱਠੀ ਕਿੱਥੋਂ ਆ ਰਹੀ ਕਹਿੰਦੇ ਤੁਹਾਨੂੰ? ਹਰਿਆਣਾ ਦਾ ਚਿੱਠੀਆਂ ਤੁਹਾਨੂੰ ਕਿਵੇਂ ਪਹੁੰਚ ਗਿਆ ਕਹਿੰਦੇ, ਇਹ ਚਿੱਠੀ ਕਿਵੇਂ ਮਿਲ ਗਿਆ?
ਨਹੀਂ ਜੀ, ਇਹ ਤਾਂ ਫਿਰ ਇਹ ਤਾਂ ਪਬਲਿਕ ਹੋਊਗਾ ਜੀ, ਤੁਹਾਡੇ ਸੂਤਰ ਕਿੱਥੇ ਹੁੰਦੇ ਨੇ? ਦੇਖੋ, ਹਰਿਆਣੇ ਦੇ ਕਾਫੀ ਸੂਤਰ ਸਾਡੇ ਘਰਾਂ 'ਚ ਵੀ ਨੇ। ਗੱਲ ਸੁਣੋ, ਤਾਂ ਫਿਰ ਅਸੀਂ ਕਿਹਾ ਵੀ ਅਸੀਂ ਬਿਲਕੁਲ ਕਿਸੇ ਵੀ ਹਾਲਤ ਦੇ ਵਿੱਚ ਅਸੀਂ ਆਪਣੀ ਯੂਨੀਵਰਸਿਟੀ ਜਿਹੜੀ ਹੈ, ਆਪਣੀ ਯੂਨੀਵਰਸਿਟੀ ਦੀ ਜਿਹੜੀ ਸਾਡੀ ਲੈਗੇਸੀ ਹੈ, ਉਹਨੂੰ ਬਿਲਕੁਲ ਛੇੜਨਾ ਨਹੀਂ। ਅਸੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ, ਜਿਹਦੇ ਚੋਂ ਬਹੁਤ ਵੱਡੇ ਵੱਡੇ ਕਲਾਕਾਰ, ਬਹੁਤ ਵੱਡੇ ਵੱਡੇ ਸਾਹਿਤਕਾਰ, ਬਹੁਤ ਵੱਡੇ ਵੱਡੇ ਪੋਲੀਟੀਸ਼ੀਅਨ, ਬਹੁਤ ਵੱਡੀ ਐਲੂਮਨੀ ਇਸ ਯੂਨੀਵਰਸਿਟੀ ਦੀ ਹੈਗੀ ਹੈ, ਵਕੀਲ ਨੇ ਬਹੁਤ ਵੱਡੇ ਵੱਡੇ ਦੇਸ਼ ਦੇ ਉਸ ਯੂਨੀਵਰਸਿਟੀ ਚੋਂ ਪੜ੍ਹ ਕੇ ਗਏ ਨੇ, ਬਲਕਿ ਇੰਨਾ ਜੁੜੇ ਹੋਏ ਨੇ ਉਹ ਇਮੋਸ਼ਨਲੀ ਕਿ ਉਹਨਾਂ ਦੇ ਬੱਚੇ ਵੀ ਕੋਸ਼ਿਸ਼ ਕਰਦੇ ਨੇ ਕਿ ਇਸ ਹੋਸਟਲ ਦਾ ਆਹ ਕਮਰਾ ਲਈਏ, ਇੱਥੇ ਮੇਰੇ ਪਾਪਾ ਜੀ ਰਹਿੰਦੇ ਹੁੰਦੇ ਸੀ ਜਾਂ ਇੱਥੇ ਮੇਰੇ ਦਾਦਾ ਜੀ ਰਹਿ ਕੇ ਪੜ੍ਹੇ। ਸੋ ਅਸੀਂ ਉਹਨੂੰ ਬਿਲਕੁਲ ਹਰਟ ਨਹੀਂ ਹੋਣ ਦੇਵਾਂਗੇ। ਪੰਜਾਬ ਸਰਕਾਰ ਵੱਲੋਂ ਸਿੱਧਾ ਪੱਖ ਹੈ ਕਿ ਹਰਿਆਣਾ ਆਪਣੀ ਯੂਨੀਵਰਸਿਟੀ ਭਾਵੇਂ ਪੰਚਕੂਲੇ ਬਣਾ ਲਓ, ਅੰਬਾਲੇ ਬਣਾ ਲਓ, ਯਮੁਨਾ ਨਗਰ ਬਣਾ ਲਓ, ਪਰ ਸਾਡੇ ਕੋਲੇ ਆਪਣੇ ਦੋ ਸੌ ਕਾਲਜਾਂ ਨੂੰ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਐਜੂਕੇਸ਼ਨ ਦੇਣ ਲਈ ਅਸੀਂ ਮੰਤਵ ਸਾਡਾ ਐਜੂਕੇਸ਼ਨ ਦਾ ਹੈ। ਪਰ ਉਹ ਕਹਿੰਦੇ ਜੀ, ਕਹਿੰਦੇ ਚਲੋ ਪੁਰਾਣੀ ਗਲਤੀ ਉਹਨੂੰ ਭੁੱਲ ਜਾਂਦੇ ਹਾਂ।
ਅਸੀਂ ਗਲਤੀ ਕਿਹੜੀ ਜੀ, ਦੱਸ ਦਿਓ ਵੀ। ਉਹ ਕਹਿੰਦੇ ਜੀ ਕਿਤੇ ਇੱਕ ਫੰਕਸ਼ਨ ਦੇ ਵਿੱਚ ਬੰਸੀ ਲਾਲ ਜੀ ਪਹੁੰਚੇ ਸੀ, ਮੁੱਖ ਮੰਤਰੀ ਸੀ, ਉਧਰੋਂ ਪੰਜਾਬ ਦੇ ਮੁੱਖ ਮੰਤਰੀ ਸੀ, ਉਹਨਾਂ ਦੀ ਕੁਰਸੀ ਬੰਸੀ ਲਾਲ ਦੀ ਕਿਤੇ ਥੱਲੇ ਲਾਤੀ, ਸਟੇਜ ਤੇ ਲਾਈ। ਇਸ ਗੱਲ ਤੋਂ ਕਹਿੰਦੇ ਅਸੀਂ ਤਾਂ ਹਿੱਸਾ ਕੱਢਾਂਗੇ। ਅਸੀਂ ਕਿਹਾ ਜੀ ਫਿਰ ਤੁਸੀਂ ਹੁਣ ਕੁਰਸੀ ਅਸੀਂ ਤਾਂ ਹੀ ਲਾਈ ਸੀ, ਉਹ ਅਸੀਂ ਤਾਂ ਉਦੋਂ ਜੰਮੇ ਵੀ ਨਹੀਂ ਸੀਗੇ ਜੀ, ਹੈਨਾ। ਤਾਂ ਤੁਸੀਂ ਉਹਨੂੰ ਤਾਂ ਕਹਿੰਦੇ ਹੋ ਕਿ ਪੁਰਾਣੀ ਗਲਤੀ ਉਹਨੂੰ ਸੁਧਾਰ ਲਈਏ, ਐਸ ਵਾਈ ਐਲ ਚ ਕਹਿੰਦੇ ਨੇ ਪੁਰਾਣੇ ਕਾਨੂੰਨ ਨੇ ਉਹ ਲਾਗੂ ਕਰ ਲਈਏ, ਇਹ ਕਿਵੇਂ ਹੋ ਜਾਊਗਾ ਜੀ? ਅਸੀਂ ਕੋਈ ਹਰਿਆਣੇ ਦੇ ਲੋਕਾਂ ਦੇ ਵਿਰੋਧੀ ਨਹੀਂ ਹੈਗੇ। ਮੈਨੂੰ ਇਹ ਦੱਸਿਆ ਗਿਆ ਕਿ ਪੈਂਤੀ ਪਰਸੈਂਟ ਪੈਂਤੀ ਕਿੰਨੇ ਕਿੰਨੇ ਬੱਚੇ
ਪੈਂਤੀ ਪਰਸੈਂਟ ਸਰ ਚੰਡੀਗੜ੍ਹ ਦੇ ਬੱਚੇ ਪੜ੍ਹਦੇ।
ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਪਟਿਆਲਾ 'ਚ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਪੈਂਤੀ ਪਰਸੈਂਟ ਬੱਚੇ ਹਰਿਆਣਾ ਦੇ ਨੇ। ਅਸੀਂ ਬੱਚਿਆਂ ਨੂੰ ਨਹੀਂ ਰੋਕਦੇ ਪੜ੍ਹਨ ਤੋਂ, ਜਦੋਂ ਮਰਜ਼ੀ ਯੂਪੀ ਤੋਂ ਵੀ ਆਉਂਦੇ ਨੇ ਬੱਚੇ ਤਾਂ ਸਾਡੇ ਕੋਲੇ, ਰਾਜਸਥਾਨ ਤੋਂ ਵੀ ਆਉਂਦੇ ਨੇ, ਪਰ ਉਹ ਕਾਲਜ ਜਿਹੜੇ ਆਲਰੇਡੀ ਕੁਰੂਕਸ਼ੇਤਰ ਯੂਨੀਵਰਸਿਟੀ ਨਾਲ ਐਫੀਲੀਏਟਡ ਨੇ, ਤਾਂ ਉਹਨਾਂ ਨੇ ਪੁੱਛਿਆ ਜੀ ਹਰਿਆਣਾ ਦੇ ਮੁੱਖ ਮੰਤਰੀ ਸਾਹਿਬ ਨੇ ਵੀਸੀ ਸਾਹਿਬਾਂ ਨੂੰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੂੰ ਕਿ ਜੀ ਜੇ ਐਫੀਲੀਏਟਡ ਹੋਣ ਤਾਂ ਕਿੰਨਾ ਖਰਚਾ ਹੁੰਦਾ? ਉਹ ਕਹਿੰਦੇ ਜੀ ਕੋਈ ਖਾਸ ਨਹੀਂ, ਐਗਜ਼ਾਮੀਨੇਸ਼ਨ ਫੀਸ ਹੁੰਦੀ ਹੈ ਜਾਂ ਕੁਛ ਸਿਲੇਬਸ ਭੇਜਣਾ ਹੁੰਦਾ, ਪੇਪਰ ਲੈਣੇ ਹੁੰਦੇ ਬਸ, ਹੋਰ ਕੋਈ ਖਾਸ ਗੱਲ ਨਹੀਂ, ਇਹ 'ਚ ਕੋਈ ਖਾਸ ਖਰਚਾ ਨਹੀਂ ਹੁੰਦਾ। ਉਹ ਕਹਿੰਦੇ ਦੇਖੋ ਜੀ ਮਾਨ ਸਾਹਿਬ ਕੋਈ ਖਰਚਾ ਨਹੀਂ ਹੁੰਦਾ। ਮੈਂ ਕਿਹਾ ਜੀ ਬਿਲਕੁਲ ਠੀਕ ਹੈ, ਤੁਸੀਂ ਕੁਰੂਕਸ਼ੇਤਰ ਯੂਨੀਵਰਸਿਟੀ 'ਚ ਹੀ ਕਰ ਲਓ, ਖਰਚਾ ਤਾਂ ਹੁੰਦਾ ਨਹੀਂ ਕੋਈ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।